ਫਗਵਾੜਾ ਵਿੱਚ ਗੰਦਗੀ ਦੇ ਢੇਰਾਂ ਨੂੰ ਵੇਖ ਕੇ ਇੰਜ ਲੱਗਦਾ ਹੈ ਜਿਵੇਂ ਫਗਵਾੜਾ ਸ਼ਹਿਰ ਗੰਦਗੀ ਦੇ ਢੇਰ ਉੱਪਰ ਹੀ ਵਸਿਆ ਹੋਇਆ ਹੈ। ਕਈ ਵਾਰ ਸਿਆਸੀ ਲੀਡਰਾਂ ਵੱਲੋਂ ਇਸ ਸੰਬੰਧੀ ਕੁਝ ਪ੍ਰੋਜੈਕਟ ਵੀ ਚਲਾਏ ਗਏ ਹਨ, ਜਿਸ ਵਿੱਚ ਲੱਖਾਂ ਰੁਪਏ ਖਰਚ ਕੀਤੇ ਗਏ ਸੀ, ਪਰ ਨਗਰ ਨਿਗਮ ਦੀ ਵੱਡੀ ਲਾਪਰਵਾਹੀ ਦੇ ਕਾਰਨ ਪ੍ਰੋਜੈਕਟ ਹੁਣ ਪੂਰੀ ਤਰ੍ਹਾਂ ਦੇ ਨਾਲ ਖੁਰਦ-ਬੁਰਦ ਨਜ਼ਰ ਆਉਂਦੇ ਨੇ, ਜਿਸ ਦੀ ਇੱਕ ਵੱਡੀ ਮਿਸਾਲ ਹੈ ਕਿ ਪੁਰਾਣੀਆਂ ਸਰਕਾਰਾਂ ਵੇਲੇ ਜਦੋਂ ਨਗਰ ਨਿਗਮ ਦੇ ਮੇਅਰ ਅਰੁਣ ਖੋਸਲਾ ਸਨ, ਉਹਨਾਂ ਵੱਲੋਂ ਮੰਤਰੀ ਸੋਮ ਪ੍ਰਕਾਸ਼ ਕੈਂਥ ਨੂੰ ਸ਼ਹਿਰ ਵਿੱਚ ਵੱਧ ਰਹੀ ਗੰਦਗੀ ਬਾਰੇ ਸੁਚੇਤ ਕੀਤਾ ਗਿਆ ਸੀ, ਜਿਸ ਦੇ ਚੱਲਦਿਆਂ ਹੈਦਰਾਬਾਦ ਦੀ ਇੱਕ ਕੰਪਨੀ ਨੂੰ ਫਗਵਾੜਾ ਵਿੱਚ ਸਮਾਰਟ ਬਿਨ ਲਗਾਉਣ ਦਾ ਟੈਂਡਰ ਦਿੱਤਾ ਗਿਆ ਸੀ। ਸ਼ਹਿਰ ਵਿੱਚ ਖਾਸ ਜਗ੍ਹਾ ਉੱਪਰ ਛੇ ਸਮਾਰਟ ਬਿਨ ਲਗਾਏ ਗਏ ਸਨ। ਇਸ ਦੇ ਨਾਲ ਹੀ ਇਹ ਕੂੜਾ ਚੁੱਕਣ ਦੇ ਲਈ ਇੱਕ ਕੰਪੈਕਟਰ ਕੰਪੈਕਟਰ ਮੰਗਵਾਇਆ ਗਿਆ ਸੀ, ਜਿਸ ਦਾ ਕੁੱਲ ਖਰਚਾ ਕਰੀਬ ਪਚਾਸੀ ਲੱਖ ਰੁਪਏ ਉਸ ਵੇਲੇ ਆਇਆ ਸੀ। ਪਰ ਵੱਡੀ ਹੈਰਾਨੀ ਦੀ ਗੱਲ ਉਸ ਵੇਲੇ ਸਾਹਮਣੇ ਆਈ, ਜਿਵੇਂ ਹੀ ਸਰਕਾਰਾਂ ਬਦਲੀਆਂ ਤਾਂ ਇਸ ਸਮਾਰਟ ਬਿਨ ਦੇ ਪ੍ਰੋਜੈਕਟ ਨੂੰ ਤੁਰੰਤ ਬੰਦ ਕਰ ਦਿੱਤਾ ਗਿਆ ਤੇ ਸ਼ਹਿਰ ਦੀ ਹਾਲਤ ਮੁੜ ਤੋਂ ਇੰਜ ਹੋਈ ਕਿ ਹਰ ਪਾਸੇ ਗੰਦਗੀ ਹੀ ਗੰਦਗੀ ਨਜ਼ਰ ਆਉਣ ਲੱਗ ਪਈ ਹੈ। ਇਸ ਸੰਬੰਧੀ ਮੀਡੀਆ ਵੱਲੋਂ ਜਦੋਂ ਨਗਰ ਨਿਗਮ ਅਧਿਕਾਰੀਆਂ ਨੂੰ ਇਸ ਸੰਬੰਧੀ ਪੁੱਛਿਆ ਗਿਆ ਤਾਂ ਉਹ ਇਸ ਸੰਬੰਧੀ ਕੰਨੀ ਕਤਰਾਉਂਦੇ ਨਜ਼ਰ ਆ ਰਹੇ ਨੇ। ਤੁਸੀਂ ਵੇਖੋ ਸ਼ਹਿਰ ਵਿੱਚ ਲੱਗੇ ਹੋਏ ਸਮਾਰਟ ਬਿਨਾਂ ਦੀ ਤਰਸਯੋਗ ਹਾਲਤ। ਇਸ ਸੰਬੰਧੀ ਸਾਬਕਾ ਮੇਅਰ ਅਰੁਣ ਖੋਸਲਾ ਨੇ ਵੀ ਨਗਰ ਨਿਗਮ ਦੀ ਪੋਲ ਖੋਲ੍ਹਦਿਆਂ ਕਿਹਾ ਕਿ ਜਦੋਂ ਵੀ ਆਪ ਸਰਕਾਰ ਪੰਜਾਬ ਵਿੱਚ ਆਈ ਹੈ, ਉਦੋਂ ਤੋਂ ਹੀ ਵਿਕਾਸ ਦੇ ਸਾਰੇ ਪ੍ਰੋਜੈਕਟ ਬੰਦ ਕਰ ਦਿੱਤੇ ਗਏ ਨੇ। ਸਮਾਰਟ ਬਿਨ ਦੀ ਗੱਲ ਕਰਦੇ ਹਾਂ, ਉਹਨਾਂ ਕਿਹਾ ਕਿ ਜਦੋਂ ਇਹ ਸਮਾਰਟ ਬਿਨ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ, ਉਸ ਵੇਲੇ ਉਹ ਮੌਜੂਦਾ ਮੇਅਰ ਸਨ। ਉਹਨਾਂ ਵੱਲੋਂ ਖੁਦ ਚੇਨਈ ਜਾ ਕੇ ਸਾਰੀ ਮਸ਼ੀਨਰੀ ਮੰਗਵਾਈ ਗਈ ਸੀ, ਪਰ ਕਰੋੜਾਂ ਰੁਪਇਆ ਖਰਚ ਕਰਨ ਤੋਂ ਬਾਅਦ ਜਿਵੇਂ ਹੀ ਸਰਕਾਰ ਬਦਲੀ ਤਾਂ ਇਸ ਪ੍ਰੋਜੈਕਟ ਨੂੰ ਬੰਦ ਕਰ ਦਿੱਤਾ ਗਿਆ, ਜਿਸ ਦੀ ਉਹ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਦੇ ਜ਼ਰੀਏ ਸੀਬੀਆਈ ਜਾਂਚ ਵੀ ਕਰਾਉਣਗੇ ਤਾਂ ਕਿ ਪਤਾ ਚੱਲ ਸਕੇ ਕਰੋੜਾਂ ਰੁਪਇਆਂ ਦੀ ਮਸ਼ੀਨਰੀ ਨੂੰ ਖੁਰਦ-ਬੁਰਦ ਕਰਨ ਵਾਲਾ ਜ਼ਿੰਮੇਵਾਰ ਵਿਅਕਤੀ ਕੌਣ ਹੈ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਆ ਜੀ?
ਦੇਖੋ ਦੇਖੋ ਜਦੋਂ ਮੈਂ ਕਾਰਪੋਰੇਸ਼ਨ ਦਾ ਮੇਅਰ ਸੀ, ਬੜੀ ਮੰਤਰੀ ਸਾਹਿਬ ਦੀ ਇੱਕ ਦੌੜ ਸੀ ਵੀ ਸ਼ਹਿਰ ਦਾ ਜਿਹੜਾ ਕੂੜਾ ਵਾ ਇਹਨੂੰ ਕਿਸੇ ਤਰ੍ਹਾਂ ਵਧੀਆ ਸਾਫ ਸੁਥਰਾ ਚੱਕਿਆ ਜਾਵੇ। ਜਿਹੜੇ ਡੰਪ ਆ ਉੱਥੇ ਚੇਨਈ ਤੋਂ ਮੈਂ ਖੁਦ ਗਿਆ ਸੀ, ਉੱਥੋਂ ਮਸ਼ੀਨਰੀ ਲੈ ਕੇ ਆਇਆ ਸੀ। ਜਿਹੜੀ ਚੇਨਈ ਦੀ ਇੱਥੇ ਮਸ਼ੀਨਰੀ ਲੈ ਕੇ ਕੂੜਾ ਇੰਨੀ ਤੇਜ਼ੀ ਦੇ ਨਾਲ ਇੱਥੇ ਚੱਕ ਹੁੰਦਾ ਸੀ। ਉਹਨਾਂ ਦੀਆਂ ਜਿਹੜੀਆਂ ਗੱਡੀਆਂ ਸੀਗੀਆਂ ਉਹ ਖੁਦ ਇੱਥੇ ਠੇਕਾ ਦਿੱਤਾ ਗਿਆ ਸੀ ਉਹਨਾਂ ਨੂੰ। ਉਹਨਾਂ ਨੇ ਬਗੈਰਾ ਆਪਣੀਆਂ ਗੱਡੀਆਂ ਖੜੀਆਂ ਸੀ, ਘੱਟ ਤੋਂ ਘੱਟ ਚੰਗਾ ਚੰਗਾ ਕੂੜਾ ਆਉਂਦਾ ਸੀ ਜਿਹੜਾ ਡੰਪ ਤੇ ਜਾ ਕੇ ਸਿੱਟੀਦਾ ਸੀ। ਕਿੰਨੇ ਹੀ ਡੰਪ ਅਸੀਂ ਬਣਾਏ ਇੱਥੇ, ਵਧੀਆ ਵਧੀਆ ਡੰਪ ਬਣਾਏ ਲੱਖਾਂ ਕਰੋੜਾਂ ਰੁਪਈਏ ਲਾ ਕੇ। ਤਾਂ ਮੈਨੂੰ ਲੱਗਦਾ ਜਿਹੜੀ ਕਾਰਪੋਰੇਸ਼ਨ ਫਗਵਾੜਾ ਦੀ ਆ, ਆਪ ਦੀ ਸਰਕਾਰ ਆਪਣੇ ਨੂੰ ਕਹਿੰਦੀ ਵੀ ਅਸੀਂ ਬੜੇ ਬੜੇ ਕੰਮ ਕਰਦੇ ਆ ਕਰਦੇ ਆ, ਮੈਨੂੰ ਲੱਗਦਾ ਨਹੀਂ ਕੋਈ ਕੰਮ ਨਹੀਂ ਹੋ ਰਿਹਾ। ਕਿੰਨੇ ਕਰੋੜਾਂ ਦੀਆਂ ਜਿਹੜੀਆਂ ਅਸੀਂ ਡੰਪ ਬਣਾਏ ਆ, ਅੱਜ ਕਿਤੇ ਵੀ ਉਹ ਮੈਨੂੰ ਦੱਸੋ ਕਿੱਥੇ ਗੱਡੀਆਂ ਗਈਆਂ ਜਿਹੜੀਆਂ ਚੇਨਈ ਤੋਂ ਹੀ ਲਿਆਂਦੀਆਂ, ਉਹਨਾਂ ਨੂੰ ਠੇਕਾ ਦਿੱਤਾ ਸੀ, ਉਹ ਗੱਡੀਆਂ ਦੇ ਵਿੱਚ ਲਿਆ ਕੇ ਕੂੜਾ ਹੀ ਡੰਪ ਤੇ ਸਿੱਟਦੇ ਸੀ।
ਮੈਂ ਇਸ ਜਿਹੜੀ ਕਾਰਪੋਰੇਸ਼ਨ ਦੀ ਇਨਕੁਆਇਰੀ ਕਰਾਉਣਾ ਚਾਹੁੰਦਾ ਵੀ ਉਹ ਮਸ਼ੀਨਰੀ ਅੱਜ ਜਿਹੜੀ ਉਹ ਆਈ ਸੀਗੀ, ਕਿਆ ਉਹਨਾਂ ਦਾ ਠੇਕਾ ਖਤਮ ਹੋ ਗਿਆ ਜਾਂ ਉਹ ਮਿਲੀ ਭਗਤ ਨਾਲ ਉਹਨਾਂ ਨੂੰ ਕੱਢ ਦਿੱਤਾ ਗਿਆ ਵੀ ਲੋਕਲ ਜਿਹੜੀ ਕਾਰਪੋਰੇਸ਼ਨ ਉਹ ਇੱਥੇ ਮਿਲੀ ਚੁਲ ਨਾਲ ਕੰਮ ਕਰੇ। ਇਹ ਇਹਦੀ ਇਨਕੁਆਇਰੀ ਕੀਤੀ ਜਾਊਗੀ ਸੀਬੀਆਈ ਤੋਂ। ਔਰ ਮੰਤਰੀ ਸੋਮ ਪ੍ਰਕਾਸ਼ ਜੀ ਨੇ ਕਰੋੜਾਂ ਰੁਪਏ ਜਿਹੜੇ ਇੱਥੇ ਲਾਏ ਸੀਗੇ ਡੰਪਾਂ ਵਾਸਤੇ, ਅੱਜ ਕਿਤੇ ਵੀ ਸ਼ਹਿਰ 'ਚ ਕਿਤੇ ਦੇਖ ਲਓ ਡੰਪ, ਕਿਤੇ ਵੀ ਉਹ ਨਜ਼ਰ ਨਹੀਂ ਆ ਰਹੀਆਂ ਗੱਡੀਆਂ। ਔਰ ਕੂੜੇ ਦਾ ਇਹ ਹਾਲ ਆ, ਬਹੁਤ ਬੁਰਾ ਹਾਲ ਆ ਸ਼ਹਿਰ ਦੇ ਵਿੱਚ ਕੂੜੇ ਦਾ।
ਪ੍ਰਧਾਨ ਜੀ, ਟੋਟਲ ਕਿੰਨੀਆਂ ਗੱਡੀਆਂ ਸੀ? ਗੱਡੀਆਂ ਕਿੰਨੀਆਂ ਸੀ ਟੋਟਲ?
ਟੋਟਲ ਗੱਡੀਆਂ ਕਿੰਨੀਆਂ ਸੀਗੀਆਂ ਜੀ? ਟੋਟਲ ਗੱਡੀਆਂ ਕਿੰਨੀਆਂ ਆਈਆਂ ਸੀ ਚੇਨਈ ਤੋਂ?
ਦੇਖੋ, ਮੇਰਾ ਖਿਆਲ ਆ ਵੀ ਦੋ ਚਾਰ ਕੁ ਮੇਰੇ ਹਿਸਾਬ ਨਾਲ ਸੀਗੀਆਂ ਟਿੱਪਰ ਜਿਹੜੇ ਆਏ। ਇੱਕ ਲੱਗਾ ਹੁੰਦਾ ਸੀ ਸ਼੍ਰੀਨਾਥ ਪੈਲਸ ਕੋਲ, ਇੱਕ ਲੱਗਾ ਹੁੰਦਾ ਸੀ ਮੇਰਾ ਖਿਆਲ ਇੱਧਰ ਸਤਨਾਮਪੁਰੇ, ਭਗਤਪੁਰੇ, ਤੇ ਵੱਡੇ ਉਹ ਟਰਾਲੇ ਸੀ। ਇੱਕ ਬਾਬੇ ਕਦੀਏ ਜਿਹੜਾ ਉਹ ਰੋੜਿਆ ਤਲਾਅ ਦੇ ਕੋਲ ਇੱਕ ਉੱਥੇ ਲੱਗਾ ਹੁੰਦਾ ਸੀ। ਮਤਲਬ ਸ਼ਹਿਰ 'ਚ ਕੋਈ ਏਰੀਆ ਛੱਡਿਆ ਨਹੀਂ ਜਿੱਥੇ ਕੂੜਾ ਬਹੁਤ ਜ਼ਿਆਦਾ ਹੁੰਦਾ ਸੀ, ਉਹ ਉਹਦੇ ਵਿੱਚ ਪੈਂਦਾ ਸੀ ਕੂੜਾ। ਉਹਦੇ 'ਚ ਇੱਕ ਮੁਲਾਜ਼ਮ ਸਾਡਾ ਭਰਾ ਲੱਗਦਾ ਸੀ ਜਿਹੜਾ ਸਫਾਈ ਸੇਵਕ, ਉਹ ਕੂੜਾ ਉਹਦੇ ਵਿੱਚ ਪਾਉਂਦਾ ਸੀ। ਅੱਜ ਉਹ ਦੇਖ ਲਓ ਮਸ਼ੀਨਰੀ ਪਤਾ ਨਹੀਂ ਕਿੱਥੇ ਆ, ਕਿੰਨੇ ਕਰੋੜਾਂ ਦੀ ਉਹ ਜਿਹੜਾ ਆਪਾਂ ਉਦੋਂ ਮੇਰੇ ਟਾਈਮ 'ਤੇ ਇੱਥੇ ਠੇਕਾ ਦਿੱਤਾ ਸੀ। ਹੁਣ ਅੱਜ ਫਗਵਾੜਾ ਕਿਤੇ ਨਜ਼ਰ ਨਹੀਂ ਆ ਰਹੀ। ਔਰ ਕੂੜੇ ਦਾ ਇਹ ਹਾਲ ਆ, ਕਿਤੇ ਵੀ ਕੂੜਾ ਦੇਖ ਲਓ ਡੰਪਾਂ 'ਤੇ ਉਹ ਨਾ ਚੱਕ ਹੋ ਰਿਹਾ, ਬੁਰਾ ਹਾਲ ਇੱਥੇ ਕਾਰਪੋਰੇਸ਼ਨ ਦਾ ਕੀਤਾ ਗਿਆ।